ਨਹੀਂ ਕਿੰਨੇ ਸਾਲ ਵੋਟਾਂ ਪਾਉਣੀਆਂ ਨੇ, ਤੇ ਜਿੱਥੇ ਤੁਹਾਡਾ ਦਿਲ ਕਰੂਗਾ ਉੱਥੇ ਤੁਸੀਂ ਵੋਟਾਂ ਪਾ ਦਿਓ, ਤੇ ਪਹਿਲਾਂ ਵੀ ਪਾਈਆਂ। ਪਰ ਅਸੀਂ ਇਹ ਅਪੀਲ ਕਰਦੇ ਹਾਂ ਕਿ ਇਸ ਵਾਰ ਇੱਕ ਮੌਕਾ ਆਪਾਂ ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਦਈਏ, ਕਿਉਂਕਿ ਅੱਜ ਪੂਰੀ ਦੁਨੀਆ ਦੀ ਨਜ਼ਰ ਤੁਹਾਡੇ ਫਰੀਦਕੋਟ ਹਲਕੇ ਤੇ ਟਿਕੀ ਹੋਈ ਹੈ। ਮੇਰੇ ਨੌਜਵਾਨ ਵੀਰਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਹੈ, ਮੇਰੀਆਂ ਭੈਣਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਹੈ, ਬਜ਼ੁਰਗਾਂ ਕੋਲ ਵੀ ਮੋਬਾਈਲ ਆ, ਤੇ ਅਸੀਂ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਅੱਜ ਸਾਡੇ ਫਰੀਦਕੋਟ ਹਲਕੇ ਦੇ ਬਾਰੇ ਕੀ ਖਬਰਾਂ ਚੱਲ ਰਹੀਆਂ ਨੇ ਕਿ ਭਾਈ ਸਰਬਜੀਤ ਸਿੰਘ ਖਾਲਸਾ ਦੀ ਇੱਕ ਵੱਡੀ ਲਹਿਰ ਫਰੀਦਕੋਟ ਹਲਕੇ ਦੇ ਵਿੱਚ ਉੱਠੀ ਹੋਈ ਹੈ, ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਸ ਲਹਿਰ ਦੇ ਵਿੱਚ ਆਪਣਾ ਇੱਕ ਇੱਕ ਕੀਮਤੀ ਵੋਟ ਪਾਈਏ। ਭਾਈ ਸਾਹਿਬ ਤੋਂ ਕੋਈ ਜ਼ਿਆਦਾ ਪ੍ਰਚਾਰ ਨਹੀਂ ਹੋ ਸਕਿਆ, ਪਿੰਡਾਂ ਦੇ ਵਿੱਚ ਨਹੀਂ ਪਹੁੰਚ ਸਕੇ, ਸਮਾਂ ਵੀ ਥੋੜਾ ਹੈ। ਸੋ ਜਿਹੜੇ ਵੀ ਚਾਰ ਪੰਜ ਦਿਨ ਰਹਿ ਗਏ, ਮੈਂ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰਦੀ ਹਾਂ, ਇਹਨਾਂ ਚਾਰ ਪੰਜ ਦਿਨਾਂ ਦੇ ਵਿੱਚ ਘਰ ਘਰ ਜਾਓ, ਘਰ ਘਰ ਚੋਣ ਨਿਸ਼ਾਨ ਕਿਸਾਨ ਤੇ ਗੰਨਾ ਪਹੁੰਚਾਓ, ਲੋਕਾਂ ਨੂੰ ਜਾਗਰੂਕ ਕਰੋ ਕਿ ਸਾਨੂੰ ਅਜਿਹੇ ਨੁਮਾਇੰਦਿਆਂ ਦੀ ਲੋੜ ਹੈ।